ਪੁੱਤਰ ਚਾਰੇ ਵਾਰੇ ਕਲਗੀਆਂ ਵਾਲੇ ਨੇ। ਬੋਲੇ ਸੋ ਨਿਹਾਲ। ਆ ਫੜ ਲਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਡੇ ਦਿਲ ਵਿੱਚ ਵਸੇ ਨਨਕਾਣਾ, ਨਜ਼ਰਾਂ ਤੋਂ ਦੂਰ ਦਾਤਿਆ। ਸਾਡੇ ਦਿਲਾਂ ਵਿੱਚ ਵਸੇ ਨਨਕਾਣਾ, ਨਜ਼ਰਾਂ ਤੋਂ ਦੂਰ ਦਾਤਿਆ। ਇੱਕ ਵਿੱਕੀ ਦੇ ਬਾਅਦ, ਵਿੱਕੀ ਦੇ ਬਾਅਦ। ਸਾਡੇ ਦਿਲਾਂ ਵਿੱਚ ਵਸੇ ਨਨਕਾਣਾ, ਨਜ਼ਰਾਂ ਤੋਂ ਦੂਰ ਦਾਤਿਆ। ਸਾਡੇ ਦਿਲਾਂ ਵਿੱਚ ਵਸੇ ਨਨਕਾਣਾ, ਨਜ਼ਰਾਂ ਤੋਂ ਦੂਰ ਦਾਤਿਆ। ਵੇਲੇ ਦੀ ਹਕੂਮਤਾਂ ਨੇ ਜ਼ੁਲਮ ਕਮਾਇਆ ਏ, ਵੇਲੇ ਦੀ ਹਕੂਮਤਾਂ ਨੇ ਜ਼ੁਲਮ ਕਮਾਇਆ ਏ।
ਤੇਰੇ ਨਨਕਾਣੇ ਤੋਂ ਵਿਛੋੜਾ ਐਸਾ ਪਾਇਆ ਏ, ਤੇਰੇ ਨਨਕਾਣੇ ਤੋਂ ਵਿਛੋੜਾ ਐਸਾ ਪਾਇਆ ਏ। ਖੰਭ ਹੋਣ ਦਾਤਾ ਉੱਡੀ ਚਲੀ ਆਵਾਂ, ਨਜ਼ਰਾਂ ਤੋਂ ਦੂਰ ਦਾਤਿਆ, ਸਾਡੇ ਦਿਲਾਂ ਵਿੱਚ ਵਸੇ ਨਨਕਾਣਾ, ਨਜ਼ਰਾਂ ਤੋਂ ਦੂਰ ਦਾਤਿਆ। ਹੱਦਾਂ ਸਰਹੱਦ ਦੀ ਦੀਵਾਰ ਜੋ ਬਣਾਈਏ, ਹੱਦਾਂ ਸਰਹੱਦ ਦੀ ਦੀਵਾਰ ਜੋ ਬਣਾਈਏ। ਤੇਰੇ ਨਨਕਾਣੇ ਤੋਂ ਇਹ ਦੂਰੀ ਕੈਸੀ ਪਾਈਏ, ਤੇਰੇ ਨਨਕਾਣੇ ਤੋਂ ਇਹ ਦੂਰੀ ਕੈਸੀ ਪਾਈਏ। ਕਿਵੇਂ ਚਰਨਾਂ 'ਚ ਦਾਤਾ ਤੇਰੇ ਆਵਾਂ, ਨਜ਼ਰਾਂ ਤੋਂ ਦੂਰ ਦਾਤਿਆ, ਸਾਡੇ ਦਿਲਾਂ ਵਿੱਚ ਵਸੇ ਨਨਕਾਣਾ, ਨਜ਼ਰਾਂ ਤੋਂ ਦੂਰ ਦਾਤਿਆ। ਆ ਕੇ ਦਾਤਾ ਇੱਕ ਵਾਰ ਦਰਸ ਦਿਖਾ ਜਾਵੋ, ਆ ਕੇ ਦਾਤਾ ਇੱਕ ਵਾਰ ਦਰਸ ਦਿਖਾ ਜਾਵੋ। ਭੁੱਲੀਆਂ ਹਕੂਮਤਾਂ ਨੂੰ ਰਸਤਾ ਦਿਖਾ ਜਾਵੋ, ਭੁੱਲੀਆਂ ਹਕੂਮਤਾਂ ਨੂੰ ਰਸਤਾ ਦਿਖਾ ਜਾਵੋ।
ਦਿਲ ਕਰੇ ਨਨਕਾਣਾ ਸਾਹਿਬ ਜਾਵਾਂ, ਨਜ਼ਰਾਂ ਤੋਂ ਦੂਰ ਦਾਤਿਆ। ਸਾਡੇ ਦਿਲਾਂ ਵਿੱਚ ਵਸੇ ਨਨਕਾਣਾ, ਨਜ਼ਰਾਂ ਤੋਂ ਦੂਰ ਦਾਤਿਆ। ਗੁਰੂ ਨਾਨਕ ਪ੍ਰਗਟ ਹੋਏ, ਪਾਪਾਂ ਵਾਲੀ ਧੁੰਦ ਮਿਟ ਗਈ। ਗੁਰੂ ਨਾਨਕ ਪ੍ਰਗਟ ਹੋਏ, ਪਾਪਾਂ ਵਾਲੀ ਧੁੰਦ ਮਿਟ ਗਈ। ਜਸ ਸਾਰੀ ਦੁਨੀਆ ਦੇ ਵਿੱਚ ਹੋਵੇ, ਧੰਨ ਗੁਰੂ ਨਾਨਕ ਦਾ। ਜਸ ਸਾਰੀ ਦੁਨੀਆ ਦੇ ਵਿੱਚ ਹੋਵੇ, ਧੰਨ ਗੁਰੂ ਨਾਨਕ ਦਾ। ਜਗ ਤਾਰਨੇ ਨੂੰ ਬਾਬਾ ਜਗ ਤਾਰਨੇ ਨੂੰ, ਜਗ ਤਾਰਨੇ ਨੂੰ ਬਾਬਾ ਜਗ ਤਾਰਨੇ ਨੂੰ।
ਜਗ ਤਾਰਨੇ ਨੂੰ ਬਾਬਾ ਜਗ ਤਾਰਨੇ ਨੂੰ, ਜਗ ਤਾਰਨੇ ਨੂੰ ਬਾਬਾ ਜਗ ਤਾਰਨੇ ਨੂੰ।
ਆਇਆ ਗੁਰੂ ਨਾਨਕ ਜਗ ਤਾਰਨੇ ਨੂੰ, ਆਇਆ ਗੁਰੂ ਨਾਨਕ ਜਗ ਤਾਰਨੇ ਨੂੰ।
ਆਇਆ ਬਾਬਾ ਨਾਨਕ ਜਗ ਤਾਰਨੇ ਨੂੰ, ਆਇਆ ਜਗ ਨਾਨਕ ਜਗ।
ਜਸ ਸਾਰੀ ਦੁਨੀਆ ਦੇ ਵਿੱਚ ਹੋਵੇ, ਧੰਨ ਗੁਰੂ ਨਾਨਕ ਦਾ। ਜਸ ਸਾਰੀ ਦੁਨੀਆ ਦੇ ਵਿੱਚ ਹੋਵੇ, ਧੰਨ ਗੁਰੂ ਨਾਨਕ ਦਾ।
ਦੁਨੀਆ ਦੇ ਵਿੱਚ ਹੋਵੇ,
ਗੁਰੂ ਨਾਨਕ ਤੇਰੀ ਬਾਣੀ ਕਲਯੁਗ ਦੇ ਦੁਖੜੇ ਦੂਰ ਕਰੇ। ਗੁਰੂ ਨਾਨਕ ਤੇਰੀ ਬਾਣੀ ਕਲਯੁਗ ਦੇ ਦੁਖੜੇ ਦੂਰ ਕਰੇ। ਨਾਮ ਰਹੇਗਾ ਰਹਿਣਗੇ ਸਾਧੂ, ਬਾਕੀ ਸਭ ਝੂਠੀ ਦੁਨੀਆ। ਨਾਮ ਰਹੇਗਾ ਰਹਿਣਗੇ ਸਾਧੂ, ਬਾਕੀ ਸਭ ਝੂਠੀ ਦੁਨੀਆ। ਬਿਨਾ ਪਿਆਰੇ ਦੇ ਜਹਾਨ ਸੁੰਨਾ ਲੱਗਦਾ, ਜਹਾਨ ਭਵੇਂ ਸਾਰਾ ਵਸਦਾ। ਬਿਨਾ ਪਿਆਰੇ ਦੇ ਜਹਾਨ ਸੁੰਨਾ ਲੱਗਦਾ, ਜੱਗ ਭਵੇਂ ਸਾਰਾ ਵਸਦਾ। ਬਿਨਾ ਪਿਆਰੇ ਦੇ ਜਹਾਨ ਸੁੰਨਾ ਲੱਗਦਾ, ਜੱਗ ਭਵੇਂ ਸਾਰਾ ਵਸਦਾ। ਜਹਾਨ ਸੁੰਨਾ ਲੱਗਦਾ, ਜੱਗ ਭਵੇਂ ਸਾਰੇ ਵਸਦਾ। ਝੱਲਿਆ ਨਾ ਜਾਵੇ ਪਿਆਰੇ ਦਾ ਵਿਛੋੜਾ, ਝੱਲਿਆ ਨਾ ਜਾਵੇ ਜੀ ਪਿਆਰੇ ਦਾ ਵਿਛੋੜਾ। ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਚਲਦੀ। ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਚਲਦੀ।
ਨਾਮ ਵਾਲੀ ਗੰਗਾ ਚਲਦੀ। ਬੋਲੇ ਸੋ ਨਿਹਾਲ। ਸੰਗਤ ਨੂੰ ਬੇਨਤੀ ਹੈ ਕਿ ਜੋੜੇ ਇੱਕ ਮਿੰਟ ਤਾਰ ਦਿਓ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਈ, ਸ੍ਰੀ ਹਰਿ ਕ੍ਰਿਸ਼ਨ ਤੇ ਏਠ ਸਭ ਦੁਖ ਜਾਇ ਤੇਗ ਬਹਾਦਰ ਸਿਮਰਿਐ ਕਰ ਨਾਮ ਦਾਵੈ ਧਾਇ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸ ਦਾਨੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਸ਼ਨ ਦੀਦਾਰ ਪਾਠ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਦੱਪੀਆਂ ਜਿਨ੍ਹਾਂ ਤੇਰਾ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ ਇਹਨਾਂ ਪਿਆਰਿਆਂ ਸਚਿਆਰਿਆਂ ਗੁਰਮੁਖਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸ਼ਹੀਦ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਤਸੀਹੇ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਮੁਰੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਗੁਰੂ ਜੀ ਆਪ ਜੀ ਦੇ ਹਜ਼ੂਰ ਦਾਸ ਬੇਨਤੀ ਹੈ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਵਤਾਰ ਧਾਰਨ ਦੀਆਂ ਖੁਸ਼ੀਆਂ ਦੇ ਵਿੱਚ ਸਤਿਗੁਰੂ ਜੀ ਬਾਬਾ ਰਵਿ ਰਵਿੰਦਰ ਦਾਸ ਨੇ ਸਤਿਗੁਰੂ ਜੀ ਆਪਣੇ ਘਰ ਪ੍ਰਭਾਤ ਫੇਰੀ ਬੁਲਾਈ ਹੈ। ਸਤਿਗੁਰੂ ਜੀ ਸੰਗਤ ਦੇ ਚਰਨ ਪਵਾਏ ਹਨ। ਪਰਿਵਾਰ ਦੀਆਂ ਸ਼ੁਭ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਦਰੋਂ ਘਰੋਂ ਗੁਰਸਿੱਖੀ ਸੇਵਾ ਦੀ ਦਾਤ ਬਖਸ਼ਿਸ਼ ਕਰਨੀ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਸਤਿਗੁਰੂ ਜੀ ਮਹਾਂਪੁਰਸ਼ਾਂ ਦੇ ਸਥਾਨਾਂ ਦੀ ਸਦਾ ਹੀ ਚੜ੍ਹਦੀ ਕਲਾ ਕਰਨੀ, ਪਰਿਵਾਰ ਦੀ ਸਦਾ ਹੀ ਚੜ੍ਹਦੀ ਕਲਾ ਕਰਨੀ, ਨਾਮ ਦੀ ਦਾਤ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ, ਆਪਣੀ ਮਿਹਰ ਭਰਿਆ ਸਿਰ ਤੇ ਰੱਖਣਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ ਜੀ। ਆਈਆਂ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ, ਕਦਮ ਸਵਾਸ ਰੇਖੇ ਵਿੱਚ ਲਵਾਣੇ। ਸਤਿਗੁਰੂ ਜੀ ਪਰਿਵਾਰ ਦੇ ਵੱਲੋਂ ਬਸਤਰ ਮਾਇਆ ਅਰਦਾਸ ਕਰਾਈ ਹੈ। ਸਤਿਗੁਰੂ ਜੀ ਮਿੱਠੇ ਪ੍ਰਸ਼ਾਦ ਹਾਜ਼ਰ ਕੀਤੇ ਹਨ, ਸੇਵਾ ਸਫਲ ਕਰਨੀ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਪਲਾਂ ਦੇਖ, ਮੈਂ ਚੱਪਲਾਂ ਨੇ ਵਿੱਚ। ਲਾਈਟਾਂ ਬੰਦ ਕਰ ਦੋ ਯਾਰ।
ਬਾਬੇ ਨੂੰ ਲੱਗ ਜਾਂਦੇ।
ਇੱਕ ਹੀ ਸਾਈਡ ਤੋਂ ਜੀ।
ਬਾਬੇ ਨੂੰ ਸਾਈਡ ਦੇ ਦੋ।
ਮਹਾਰਾਜ।
ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਦਿਲ ਕਰਦਾ ਗੁਰਾਂ ਨੂੰ ਚਿੱਠੀ ਪਾਵਾਂ, ਆਪੇ ਗੁਰੂ ਪੜ੍ਹ ਲੈਣਗੇ। ਕਾਗਜ਼ ਬਿਨਾਂ ਚਿੱਠੀ ਲਿਖੀ ਨਾ ਜਾਵੇ, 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 ਕਾਗਜ਼ ਬਿਨਾਂ ਚਿੱਠੀ ਲਿਖੀ ਨਾ ਜਾਵੇ।
ਮਹਾਰਾਜ।
ਅੱਖਾਂ ਨੂੰ ਕਾਗਜ਼ ਬਣਾ।